ਕੈਨੇਡਾ ਵਿੱਚ ਬੈਠੀ ਕੁੜੀ ਨੇ ਕੈਨੇਡਾ ਜਾਣ ਦੇ ਚਾਹਵਨ ਨੌਜਵਾਨਾਂ ਤੋਂ ਕਿਤੇ ਕਰੋੜਾਂ ਦੀ ਠੱਗੀ ਇਸ ਛੱਗੀ ਵਿੱਚ ਮਾ ਮਾਮਾ ਅਤੇ ਖੋਦ ਸਕੇਪਰਸ ਨੇ ਕੀਤਾ ਗਿਰਸਤਾ ਸੁੱਬੇ ਵਿੱਚ ਰੁਜ਼ਗਾਰ ਨਾਲ ਮਿਲਣ ਕਾਰਨ ਬਹੁਤੇ ਨੌਜਵਾਨਾਂ ਦਾ ਸੁਪਨਾ ਹੀ ਹੁੰਦਾ ਹੈ ਕਿ ਉਹ ਵਿਦੇਸ਼ਾਂ ਵਿੱਚ ਜਾ ਕੇ ਡਾਲਰ ਕਮਾਉਣ ਖਾਸ ਕਰਕੇ ਕੈਨੇਡਾ ਵਿੱਚ ਨੌਜਵਾਨ ਕਿ ਉਹਨਾਂ ਦੇ ਮਾਤਾ ਪਿਤਾ ਇਸ ਤਰ੍ਹਾਂ ਠੱਗੇ ਜਾਂਦੇ ਹਨ ਕਿ ਉਹਨਾਂ ਦੇ ਸਾਰੀ ਉਮਰ ਦੀ ਕਮਾਈ ਇੱਕ ਪਾਸੇ ਬਲਕਿ ਉਹਨਾਂ ਪਾਸ ਜੋ ਆਪਣੀ ਪ੍ਰਾਪਰਟੀ ਹੁੰਦੀ ਹੈ ਉਹ ਵੇਚ ਕੇ ਵੀ ਆਪਣੇ ਮੁੰਡਿਆਂ ਨੂੰ ਬਾਹਰ ਭੇਜਣ ਦੀ ਸੋਚਦੇ ਨੇ ਅਤੇ ਕਈ ਵਾਰ ਜ਼ਿਆਦਾਤਰ ਇਹ ਨੌਜਵਾਨ ਠੱਗਾਂ ਦੀਆਂ ਚੁੰਗਲਾਂ ਵਿੱਚ ਫਸ ਜਾਂਦੇ ਨੇ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਾਡੇ ਡੀਏਜੀ ਲੁਧਿਆਣਾ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਖੰਨਾ ਦੀ ਗਾਈਡਲਾਈਨ ਦੇ ਤਬਕ ਜੋ ਮਹੀਮ ਗਲਤ ਅਨਸਰਾਂ ਨੂੰ ਥੱਲ ਪਾਉਣ ਲਈ ਚੱਲੀ ਹੋਈ ਆ ਉਹਦੇ ਤਹਿਤ ਐਸਐਚਓ ਮੁਖਬਰ थाना ਦਰਾਹਾ ਕਾਸ਼ਦਤ ਤੇ ਇਸ ਦੀ ਟੀਮ ਹੈ ਜਿਹੜੇ ਜਿਹਦੇ ਤਹਿਤ ਐਸਸੀ ਹਰਜੀਤ ਸਿੰਘ ਨੂੰ ਇੱਕ ਇਤਲਾ ਮਿਲੀ ਕਿ ਜਗਰੌਂ ਸਾਈਡ ਦਾ ਗਰੋ ਗਰੋ ਹੈ ਜਿਹਦੇ ਮੈਂਬਰ ਨੇ ਸੁਖਦਰਸ਼ਨ ਕੌਰ ਮਨਪ੍ਰੀਤ ਸਿੰਘ ਤੇ ਉਹਦਾ ਸਾਥੀ ਸ਼ੋਕ ਕੁਮਾਰ ਨੇ ਜੋ ਆਪਣੀ ਲੜਕੀ ਹਰਪ੍ਰੀਤ ਕੌਰ ਹੈ ਉਹਦਾ ਮੇਲੀ ਬੁਖਤ ਕਰਕੇ ਜਿਹੜੇ ਭੋਲੇ ਭਾਰੇ ਲੋਕਾਂ ਆ ਉਹਨਾਂ ਨੂੰ ਬਾਹਰ ਜਾਂਦੇ ਜਿਹੜੇ ਚਾਹਵਾਨ ਨੇ ਉਹਨਾਂ ਨੂੰ ਚਾਚਾ ਦੇ ਕੇ ਉਹਨਾਂ ਤੋਂ ਪੈਸੇ ੜਾਪਦੇ ਆ ਪੈਸੇ ੜਾਪਦੇ ਆ ਕਿਵੇਂ ਮਤਲਬ ਵੀ ਲੜਕੀ ਬਾਹਰ ਆ ਤਾਂ ਉਹਦੀ ਫੋਨ ਤੇ ਗੱਲ ਕਰਾ ਦਿੰਦੇ ਆ ਫੋਨ ਤੇ ਉਹਦਾ ਵੀਡੀਓ ਕਾਲ ਨਾਲ ਉਹਦਾ ਉਹ ਕਰਵਾ ਦਿੰਦੇ ਆ ਰੁਕਾ ਰੁਕਾ ਜਿਵੇਂ ਉਹ ਸਿਸਟਮ ਹੈ ਤੇ ਉਹਦੇ ਵਿੱਚ ਉਹ ਪੈਸੇ ਮੋਟੀ ਰਕਮ ੜਾ ਦਿੰਦੇ ਆ ਡੀਐਸਪੀ ਦਾ ਹਾਲ ਤੱਕ ਕਿੰਨੇ ਲੋਕ ਸਾਹਮਣੇ ਆਏ ਨੇ ਜਿਨ੍ਹਾਂ ਨੇ ਇਹਨਾਂ ਨੇ ਠੱਗੀ ਮਾਰੀ ਦੇਖੋ ਹਾਲੇ ਤੱਕ ਤਾਂ ਸਾਡੇ ਕੋਲ ਇੱਕ ਦੋ ਬੰਦੀ ਸਾਹਮਣੇ ਆਏ ਨੇ ਪਰ ਕਾਫੀ ਜ਼ਿਆਦਾ ਇਹ ਪੁੱਛ ਕਿਸੇ ਪਤਾ ਲੱਗਿਆ ਵੀ ਕਾਫੀ ਜ਼ਿਆਦਾ ਇਹਨਾਂ ਨੇ ਇਹ ਜਿਹੜੀ ਥੱਗੀਆਂ ਮਾਰੀ ਹੁੰਦੀਆਂ ਕਿੰਨੇ ਕੁ ਅਮਾਉਂਟ ਹੈ ਜੀ ਜਿਹੜੀ თან ਰਕਮ ਹੈ ਜਿਹੜੀ ਥੱਗੀਆਂ ਮਾਰ ਚੁੱਕੇ ਤੇ ਇਹ तकरीबन ਇਹ 15-20 ਲੱਖ ਇਹ ਤਾਂ ਕਰ ਚੁੱਕੇ ਨੇ ਤੇ ਹੋਰ ਅਲੀ ਫਰਦਰ ਰਿਸਟਗੇਂ ਚ ਆਉਣਾ ਹੈ ਉਹ ਕੀ ਸਰ ਇਸ ਮਾਮਲੇ ਦੇ ਵਿੱਚ ਹੋਰ ਕਿੰਨੇ ਰੋਕੀਆਂ ਦੀ ਭਾਅ ਲੱਗੀ ਇਹਦੇ ਵਿੱਚ ਸੁਖਦਰਸ਼ਨ ਗੌਰ ਹੈ ਜੀ ਪਤਨੀ ਲੇਟ ਕੁਲਵੰਤ ਸਿੰਘ ਬਸੇ ਗਾਂਧੀ ਨਗਰ ਰਾਏਕੋਟ ਇੱਕ ਮਨਪ੍ਰੀਤ ਸਿੰਘ ਹੈ ਜੀ ਇੱਕ ਅਸ਼ੋਕ ਕੁਮਾਰ ਪੁੱਤਰ ਇੰਦਰਜੀਤ ਸਿੰਘ ਛਪਾਰ ਦਾ ਤੇ ਜਿਹੜੀ ਹਰਪ੍ਰੀਤ ਕੋਰ ਹੈ ਇਹ ਆਲਰੇਡੀ ਬਾਹਰੇ ਹੈ ਜਿਹੜੀ ਮੇਨ ਇਹਦੇ ਵਿੱਚ ਮੋਰ ਉਹ ਹੈ ਜਿਹੜੀ ਹੁਣ ਇਸ ਮਾਮਲੇ ਦੇ ਵਿੱਚ ਲੁਟੇਰੀ ਦੁਲਹਨ ਤੇ ਵੀ ਮਾਮਲਾ ਦਰਜ ਹੋਇਆ ਹੈ ਜੀ ਬਿਲਕੁਲ ਹੋਇਆ ਜੀ ਭਾਈ ਨੇ ਬਚੇ ਦਿਆ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز